ਹਾਂਜੀ।
ਹਾਂਜੀ, ਦੱਸੋ।
ਸੋਹਣੀ ਸੋਹਣੀ ਲੱਗ ਰਹੀ ਹੈ।
ਸੋਹਣੀ ਲੱਗ ਰਹੀ ਆ, ਪਰ ਮੈਂ ਕਮਜ਼ੋਰ ਬਹੁਤ ਹੋ ਗਈ ਹੈ ਯਾਰ, ਬਹੁਤ ਵੀਕ ਹੋ ਗਈ। ਮੇਰੇ ਇੱਥੋਂ ਪ੍ਰੋਪਰ ਇੱਥੋਂ ਜਿਹੜੀ ਉਹ ਕਰਨ ਲਈ ਜੌ ਲਾਈਨ ਹੁੰਦੀ ਹੈ ਨਾ, ਜੌ ਲਾਈਨ ਕਹਿ ਰਹੀ ਹਾਂ, ਕੀ ਹੁੰਦਾ, ਕੰਟੋਰ ਕਰਨ ਲਈ ਪ੍ਰੋਪਰ ਲਾਈਨ ਹੁੰਦੀ ਹੈ, ਕੰਟੋਰ ਕਰਨ ਦੀ ਜ਼ਰੂਰਤ ਨਹੀਂ ਹੈਗੀ ਮੈਨੂੰ।
ਦੱਸਿਓ ਉਹਨੂੰ ਕਮੈਂਟ ਕਰਕੇ ਵੀ ਕਿੰਨੀ ਕਮਜ਼ੋਰ ਹੋ ਗਈ, ਠੀਕ ਹੈ?
ਹੋ ਗਈ ਬਥੇਰੀ, ਕੈਮਰੇ 'ਚ ਨਹੀਂ ਲੱਗਦੀ ਬਟ
ਤੁਹਾਨੂੰ ਮੈਂ ਇੱਕ ਡਿਊਟੀ ਦਿੱਤੀ ਹੈ, ਤੁਸੀਂ ਦੱਸਣਾ ਇਹਨੂੰ ਵੀ ਇਹ ਕਿੰਨੀ ਕੁ ਕਮਜ਼ੋਰ ਹੋ ਗਈ।
ਮੈਂ ਹੋ ਗਈ ਕਿਉਂਕਿ ਤੁਹਾਨੂੰ ਤਾਂ ਰੀਲ 'ਚ ਪਤਾ ਲੱਗ ਰਿਹਾ।
ਕਮੈਂਟ ਕਰਨਾ ਹੈ, ਕਮੈਂਟ ਕਰਨਾ ਹੈ, ਠੀਕ ਹੈ, ਹਰ ਬੰਦੇ ਨੇ।
ਵੀਡੀਓ 'ਚ ਦੇਖਣ 'ਚ ਫੇਸ ਭਾਰੀ ਲੱਗਦਾ। ਜਿਹੜੇ ਹੁਣ ਆਪਾਂ ਐਕਟਰ ਲੋਕ ਹੁੰਨੇ ਆ, you know, ਜਿਹੜੇ ਆਪਾਂ ਆਰਟਿਸਟ ਹੁੰਨੇ ਆ, ਉਹ ਆਪਾਂ ਰੀਅਲ ਲਾਈਫ 'ਚ ਪਤਲਾ ਫੇਸ ਕਿਉਂ ਰੱਖਦੇ ਆ? ਕਿਉਂਕਿ ਆਪਾਂ ਸਕਰੀਨ ਤੇ ਵੱਡਾ ਫੇਸ ਨਾ ਲੱਗੇ, ਠੀਕ ਹੈ। ਹੁਣ ਮੇਰਾ ਫੇਸ ਛੋਟਾ ਹੋ ਗਿਆ ਕਿਉਂਕਿ ਫਿਰ ਫਿਰ ਕੇ ਮੈਂ ਕਰਿਆ ਨਹੀਂ ਹੈਗਾ, ਖੁਦ ਹੀ ਹੋ ਗਿਆ, ਬਟ ਮੇਰਾ ਸਕਰੀਨ ਤੇ ਫੇਸ ਅੱਛਾ ਲੱਗ ਰਿਹਾ ਹੋਣਾ, ਮੀਨਸ ਥੋੜਾ ਜਿਹਾ ਹੈਵੀ ਲੱਗ ਰਿਹਾ ਹੋਣਾ, ਜਿੰਨਾ ਚਾਹੀਦਾ ਉਨਾ ਲੱਗ ਰਿਹਾ ਹੋਣਾ, ਬਟ ਰੀਅਲ ਦੇ ਵਿੱਚ ਜ਼ਿਆਦਾ ਪਤਲਾ ਹੈ। ਕਿਉਂਕਿ ਕਾਫੀ ਕੁਝ ਇਦਾਂ ਦੇ ਵੀ ਪਰਸਨ ਨੇ, ਆਪਣੇ ਰਿਸ਼ਤੇਦਾਰ ਵੀ ਆ, ਕਈ ਦੂਰ ਦੇ ਫੈਨ ਮਤਲਬ ਨੋਨ ਹੋ ਗਏ, ਜਿਹੜੇ ਮੈਨੂੰ ਮਿਲਦੇ ਨੇ, ਉਹ ਕਹਿੰਦੇ ਨੇ ਤੁਹਾਡੇ ਵੀਡੀਓਜ਼ ਤੋਂ ਤੁਹਾਡਾ ਫੇਸ ਇੰਨਾ ਹੈਵੀ ਲੱਗਦਾ, ਰੀਅਲ 'ਚ ਤੁਹਾਡਾ ਫੇਸ ਇੰਨਾ ਕੁ, ਤੁਸੀਂ ਤਾਂ ਇੰਨੇ ਕਿਉਂ ਫਿਰ ਐਂ ਕਹਿੰਦੇ ਨੇ।
ਇਹਨੂੰ ਆਪਣੇ ਆਪ ਨੂੰ ਹੀ ਲੱਗੀ ਜਾਂਦਾ ਯਾਰ।
ਸੀਰੀਅਸਲੀ ਜੋਤ, ਤੁਸੀਂ ਵੀ ਥੋੜੀ ਦੇਰ ਪਹਿਲਾਂ ਕਿਹਾ ਮੈਨੂੰ।
ਮੈਂ ਕਦੇ ਨਹੀਂ ਕਿਹਾ ਮੈਂ ਮੋਟਾ ਹੋ ਗਿਆ, ਮੈਂ ਪਤਲਾ ਹੋ ਗਿਆ, ਠੀਕ ਹੈ? ਜਿਵੇਂ ਹੈਗੇ ਆ ਠੀਕ ਆ, ਤੂੰ ਵੀ ਸਿੱਖ ਲੈ ਇਹ ਗੱਲ।
ਓਕੇ ਦੀ ਰਿਪੋਰਟ ਆ।
ਜਿਵੇਂ ਹੈਗੇ ਆ
ਉਵੇਂ ਠੀਕ ਆ।
ਹਾਂ, ਹੁਣ ਆਪਾਂ ਗੱਡੀ 'ਚ ਕਿਉਂ ਬੈਠੇ ਆ, ਦੱਸ?
ਆਪਾਂ ਚੱਲੇ ਹਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਅੱਗੇ ਅੱਗੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਸੋ ਇਸ ਕਰਕੇ ਆਪਾਂ ਹੁਣੇ ਜਾ ਰਹੇ ਹਾਂ।
ਸੰਗਤ ਹੋ ਜਾਣੀ ਹੈ ਬਹੁਤ ਜ਼ਿਆਦਾ ਅੱਗੇ ਅੱਗੇ, ਸੋ ਇਸ ਕਰਕੇ ਆਪਾਂ ਹੁਣੇ ਜਾ ਰਹੇ ਹਾਂ, ਠੀਕ ਹੈ? ਸੇਮ ਡਾਇਲੌਗ ਰਿਪੀਟ ਕਰਤਾ, ਪਰ ਮੈਂ ਦੱਸ ਰਿਹਾ ਵੀ ਆਪਾਂ ਹਰ ਵਾਰ ਹਰ ਸਾਲ ਇਸ ਤਰੀਕਾ 'ਚ ਜਾਂਦੇ ਹਾਂ, 20 21 19 20 21 ਦੇ ਕਰੀਬ ਜਾਂਦੇ ਹਾਂ ਆਪਾਂ ਹਰ ਸਾਲ, ਕਿਉਂਕਿ ਫਿਰ 28 27 ਹਨਾ, ਉੱਥੇ ਨਾ ਉਦੋਂ ਨਾ ਥੋੜਾ ਜਿਹਾ ਫੈਮਿਲੀ ਨਾਲ ਥੋੜਾ ਜਿਹਾ ਔਖਾ ਹੋ ਜਾਂਦਾ, ਫਿਰ ਜਾਣਾ ਉਦੋਂ ਹੀ ਚਾਹੀਦਾ। ਅਸੀਂ ਵੀ ਐਕਸੈਪਟ ਕਰਦੇ ਹਾਂ ਇਹ ਚੀਜ਼, ਪਰ ਗੁਰਦੁਆਰਾ ਸਾਹਿਬ ਜਦੋਂ ਜਾਓ, ਉਹ ਕੀ ਹੁੰਦਾ ਕਹਾਵਤ ਹੈ, ਜਦੋਂ ਜਾਗੋ ਉਦੋਂ ਹੀ ਸਵੇਰਾ, ਹਨਾ? ਜਾਣਾ ਚਾਹੀਦਾ ਗੁਰਦੁਆਰਾ ਸਾਹਿਬ, ਜਦੋਂ ਮਰਜ਼ੀ ਜਾਓ, ਪਰ ਜਾਓ, ਠੀਕ ਆ? ਹੁਣ ਆਪਾਂ ਉਰੇ ਬੈਠੇ ਕਿਉਂ ਐ, ਦੱਸ?
ਤੁਸੀਂ ਦੱਸੋ।
ਐਕਚੁਅਲੀ ਨਾ ਇਹ ਲੜੀਆਂ ਲੜੀਆਂ ਹੋਈਆਂ ਨੇ, ਦੋਨੋਂ ਲੜੀਆਂ ਹੋਈਆਂ ਨੇ। ਦੇਖੀ ਦੇਖੀ, ਇਹ ਮੰਮੀ ਪ੍ਰੀਤ ਨਾਲ ਲੜੀ ਹੋਈ ਹੈ, ਪ੍ਰੀਤ ਮੰਮੀ ਨਾਲ ਲੜੀ ਹੋਈ ਹੈ। ਕਿਉਂ? ਕਿਉਂਕਿ ਲੇਟ ਹੋ ਗਏ। ਦੇਖੀ ਫੇਸ ਦੇਖੀ ਮੰਮੀ ਦਾ।
ਉਹ ਮੁੰਡਾ ਗਿਰ ਚੱਲਿਆ ਸੀ। ਲੜਨਾ ਹੀ ਆ ਮੰਮੀ ਨੇ, ਹੋਰ ਕੀ ਕਰਨਾ। ਤੁਹਾਨੂੰ ਵੀ ਬੋਲ ਰਹੀ ਹੈ ਮੰਮੀ ਤਾਂ, ਉਹ ਦੇਖੋ ਉਧਰ ਵੀ ਇੱਧਰੋਂ ਨਹੀਂ ਗੱਡੀ ਗੱਡੀ, ਉਧਰੋਂ ਨਹੀਂ ਗੱਡੀ, ਬੜਾ ਗੰਦਾ ਕਰਤਾ, ਇਹ ਕਰਤਾ, ਵਾਹ ਕਰਤਾ।
ਦੇਖੀ ਹੱਸ, ਕੈਮਰਾ ਔਨ ਕਰਕੇ ਤਾਂ ਬਸ ਕੈਮਰਾ ਔਨ ਕਰਕੇ ਤਾਂ ਸਮਾਈਲ ਸਮਾਈਲ ਜਾਂਦੀ ਨਹੀਂ। ਆ ਸਕੂਟੀ ਖਰਾਬ ਹੋ ਗਈ ਕਿਸੇ ਦੀ, ਕਰਕੇ ਆਵਾਂ ਸਟਾਰਟ।
ਮੈਨੂੰ ਨਹੀਂ ਸਮਾਈਲ ਆਉਂਦੀ ਛੇਤੀ ਜੇ ਮੇਰਾ ਮੂਡ ਅਪਸੈਟ ਹੋਵੇ, ਪਤਾ ਨਹੀਂ ਕਿਉਂ ਮੇਰੀ ਆਉਂਦੀ ਨਹੀਂ ਛੇਤੀ ਸਮਾਈਲ।
हम तो लड़के हैं जनाब, हमारा सिंपल है।
हमें तो हंसना ही पड़ेगा, झूठा या सच्चा, झूठा या सच्चा को हमें तो हंसना ही पड़ेगा।
हम कैमरा हमारा कैमरा चाहे ऑन हो चाहे ऑफ हो, हमें तो हंसना ही पड़ेगा।
ਤੇ ਅੱਜ ਤੁਸੀਂ ਫੇਰ ਗੱਡੀ ਮਾਰੀ ਮੇਰੇ 'ਚ, ਇਹ ਵੀ ਦੱਸ ਦੋ ਹੁਣ ਲੱਗਾ।
ਓ ਯਾਰ, ਇਹਦਾ ਪਤਾ ਨਹੀਂ ਕੀ ਹੋਇਆ ਵਾ ਇਹਨੂੰ ਬਈ, ਇਹਨੂੰ ਬਈ
ਮੈਨੂੰ ਨਹੀਂ ਹੋਇਆ, ਤੁਹਾਨੂੰ ਤੁਸੀਂ ਪਿੱਛੇ ਦੇਖਣਾ ਬੰਦ ਕਰਤਾ ਗੱਡੀ ਮੋੜਦੇ ਹੋਏ। ਇੰਨੀ ਤੇਜ਼ ਗੱਡੀ ਮਾਰੀ ਮੇਰੇ 'ਚ।
ਇਹਨੂੰ ਨਾ ਕੋਈ ਜਗ੍ਹਾ ਨਹੀਂ ਮਿਲਦੀ ਖੜਨ ਦੀ, ਕੋਈ ਜਗ੍ਹਾ ਨਹੀਂ ਮਿਲਦੀ ਇਹਨੂੰ ਖੜਨ ਦੀ। ਖੜਨਾ ਕਿੱਥੇ ਇਹਨੇ? ਬਿਲਕੁਲ ਗੱਡੀ ਦੇ ਪਿੱਛੇ। ਖੋਲੀ ਟਾਕੀ ਪਿੱਛੇ ਕੁੜੀ।
ਖੁੱਲੂਗੀ ਕਿਵੇਂ? ਉੱਥੋਂ ਖੁੱਲੂਗੀ।
ਉਹ ਟਾਕੀ ਖੋਲ ਪਿੱਛੋਂ ਫੜ ਕੇ।
ਕਿੱਥੋਂ ਫੜ ਕੇ?
ਰੜਾਈ ਚ ਖੜੀ ਸੀ ਗੱਡੀ, ਖੋਲਣੀ ਰਹੀ ਟਾਕੀ ਮੰਮੀ ਤੋਂ।
ਸੀਟ ਅੱਗੇ ਕਰਾਈ ਮਾੜੀ ਜੀ ਇਹਦੀ।
ਆਪ ਨਹੀਂ ਕਹਿ ਸਕਦੇ ਤੁਸੀਂ?
ਗਿਰ ਗਈ ਤੇ ਬਚ ਗਈ ਮੈਂ।
ਆਪ ਨਹੀਂ ਕਹਿ ਸਕਦੇ ਇਹਨੂੰ?
ਸੀਟ ਕਰ ਹੋਰ ਅੱਗੇ ਥੋੜੀ ਜੀ, ਭੀੜ ਹੋ ਜਾਂਦੀ ਮੈਨੂੰ ਇੱਧਰ ਪਿੱਛੇ।
ਤੁਸੀਂ ਇਹ ਦੱਸੋ, ਆਪ ਨਹੀਂ ਕਹਿ ਸਕਦੇ ਇਹਨੂੰ?
ਕਹਿ ਰਹੀ ਹਾਂ ਮੈਂ ਹੀ ਆਪੇ ਪਿੱਛੇ ਕਰ ਸੀਟ। ਆ ਫੜਨੀ ਪਾਣੀ ਇੱਧਰ ਰੱਖ ਮੂਰੇ ਕੁੜੀਏ। ਆ ਜਿਹੜੇ ਆਹ ਲਖੀਤਰ ਜਿਹੜੇ ਨਾ ਛੋਟਾ ਜਿਹੜਾ ਸਟੀਲ ਜਿਹਾ ਪਤਲਾ ਜਿਹਾ ਵਾਈਪਰ ਹੈ, ਉਹ ਉੱਥੇ ਲੈਣ ਲੈਣ ਤੇ ਮਾਰ ਲਿਆ, ਸਾਰੀ ਮਿੱਟੀ ਤੇ ਪਾਣੀ ਬਾਹਰ ਆ ਜਾਏਗਾ।
ਚਲੋ ਚੱਲੀਏ, ਬਹੁਤ ਲੇਟ ਹੋ ਗਿਆ ਜੋਜੀ।
ਉਹ ਤੋਂ ਬਾਅਦ ਪੈਰ ਤੋਂ ਆ ਉਰੀ ਛੱਡਣਾ ਹੈ, ਖੜੀ
ਮੰਮੀ ਨੂੰ ਕਹਿ ਲੱਗਾ ਮੰਮੀ ਬਹੁਤ ਲੇਟ ਹੋ ਗਏ।
ਚਲੋ ਯਾਰ
ਟਾਕੀ ਨੀ ਲਾਈ ਇਹਦੇ ਮੈਂ।
ਕਹਿ
ਕੀ
ਚੱਲੀਏ, ਗੱਡੀ ਚਲਾਓ।
ਰੁਮਾਲ ਲਿਆ ਮੁੰਡਾ ਤੂੰ?
ਓਹੋ, ਮੰਮੀ ਰੁਮਾਲ ਲੈ ਕੇ ਆਓ। ਮਜ਼ਾਕ ਕਰ ਰਿਹਾ, ਜੇਬ ਚ ਹੈਗਾ।
ਚਲੋ
ਦਵਾਈ ਰੱਖ ਲੈ,
ਆ ਗਈ ਸੀ ਮੰਮੀ ਦੀ ਕਚੀਚੀ ਆ ਗਈ ਸੀ ਇੱਕ ਅੰਦਰੋਂ।
ਗੱਡੀ ਚਲਾਓ।
ਦਵਾਈ ਰੱਖ ਲੈ, ਉੱਥੇ ਖਾਊਂਗੀ ਫਿਰ ਮੈਂ ਦਵਾਈ। ਐਸੇ ਲੱਗੇ ਤਾਂ ਦੱਸੀ ਨਹੀਂ ਮੈਂ। ਮੈਂ ਦੂਜੀ ਵਾਰ ਸੂਟ ਪਾਇਆ ਹੈ, ਪਤਾ ਤੈਨੂੰ?
ਬਾਏ।
ਸੁਣਨ ਲੱਗ ਰਿਹਾ।
ਭੁੱਲ ਗਈ ਤੀ ਸੂਟ ਮੈਂ ਧਰ ਕੇ ਇਹ। ਮੈਂ ਕੁਦਰਤੀ ਮੈਨੂੰ ਦਿਖ ਗਿਆ ਕੱਲ ਪਰਸੋਂ ਫਿਰ ਮੈਂ।
ਮੈਂ ਕਹਿ ਰਿਹਾ ਤੁਸੀਂ ਲੜੇ ਕਿਉਂ ਐ ਦੱਸੋ ਦੋਨੇ ਤੁਸੀਂ।
ਕੌਣ ਲੜਿਆ? ਲੜੇਗਾ ਤਾਂ ਸੀ ਤੇ ਮੈਂ ਉਹ ਥੋੜਾ ਐ ਬੋਲੀ ਤੀ ਵੀ ਸਵੇਰ ਦੇ ਉੱਠੇ ਹੋਏ ਜੱਦੇ ਸਾਜਰੇ ਦੇ, ਵੀ ਤੁਸੀਂ ਤਿਆਰ ਕਿਉਂ ਨਹੀਂ ਹੋਏ ਹਾਲ ਤੱਕ?
ਦੱਸ ਕੁੜੀ, ਤਿਆਰ ਕਿਉਂ ਨਹੀਂ ਹੋਈ ਤੂੰ?
ਜਦੋਂ ਮੈਂ ਨਹਾ ਨੂਹ ਕੇ ਸਾਰਾ ਕੰਮ ਕਰਕੇ ਆਈ।
ਚਲੋ ਜੋਜੀ ਚਲੋ, ਬਹੁਤ ਲੇਟ ਹੋ ਰਿਹਾ ਪਹਿਲੀ ਯਾਰ।
ਜਦੋਂ ਮੈਂ
ਚਲੋ ਚੱਲੀਏ।
ਪਹਿਲਾਂ ਪੁੱਛੋ ਮੈਨੂੰ ਕਿ ਮੰਮੀ ਤੁਸੀਂ ਇੰਨਾ ਟਾਈਮ ਅੰਦਰ ਕਿਉਂ ਰਹੇ ਹੋ?
ਛੱਡ ਦੋ, ਤੁਸੀਂ ਚੱਲਣਾ ਕਿ ਨਹੀਂ? ਗੱਡੀ ਸਟਾਰਟ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੱਡੀ ਸਟਾਰਟ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੱਡੀ ਸਟਾਰਟ ਹੈ ਵੈਸੇ। ਓਕੇ, ਤੂੰ ਕਹਿੰਦੇ ਸਟਾਰਟ ਕਰੋ, ਸਟਾਰਟ ਕਰੋ, ਗੱਡੀ ਸਟਾਰਟ।
ਆ ਗੱਡੀ ਸਟਾਰਟ ਦਾ ਆਪਣੀ ਦਾ ਪਤਾ ਨਹੀਂ ਲੱਗਦਾ।
ਆਮ ਖਾਸ ਬਾਗ ਦਾ ਕਹਿੰਦੇ ਜਾਇਓ ਫਿਰ ਵਾਪਸ।
ਠੀਕ ਹੈ,
ਠੀਕ ਹੈ, ਬਾਏ।
ਠੀਕ ਹੈ। ਪਾਪਾ ਦੀ ਫਰਮਾਇਸ਼ ਹੈ ਆਮ ਖਾਸ ਬਾਗ ਦੀ, ਦੇਖ ਲਾਂਗੇ ਅਗਰ ਰਸਤੇ 'ਚ ਹੋਇਆ ਤਾਂ ਵੈਲ ਐਂਡ ਗੁੱਡ ਹੈ, ਨਹੀਂ ਜਾ ਕੇ ਵੀ ਦੇਖ ਲਾਂਗੇ। ਪਰ ਅਗਰ ਬਾਹਲੇ ਲੇਟ ਹੁੰਦੇ ਹੋਏ ਨਾ ਫਿਰ ਵਾਪਸ ਆਉਣਾ ਪਊ, ਕਿਉਂਕਿ ਵਲੌਗ ਐਡਿਟ ਕਰਨਾ ਆ ਕੇ। ਇਹ ਨਹੀਂ, ਇਸ ਤੋਂ ਪਹਿਲਾਂ ਦੋ ਵਲੌਗ ਬਣੇ ਪਏ ਨੇ। ਗਾਣੇ ਵਾਲਾ ਵਲੌਗ ਅੱਜ ਗਾਣੇ ਵਾਲਾ ਆਊਗਾ, ਮਤਲਬ ਇਹ ਤਾਂ ਵਲੌਗ ਲੇਟ ਆਊਗਾ, ਪਰ ਜਿਹੜਾ ਅੱਜ 20 ਤਰੀਕ ਆ, 20 ਤਰੀਕ ਨੂੰ ਗਾਣੇ ਵਾਲਾ ਵਲੌਗ ਆਉਣਾ ਸੀ, ਆ ਚੁੱਕਿਆ ਹੋਊਗਾ। ਤੁਸੀਂ ਦੇਖੋ ਦੁਬਾਰਾ ਜਾ ਕੇ ਜਿਹਨਾਂ ਨੇ ਨਹੀਂ ਦੇਖਿਆ। ਕੈਮਰੇ 'ਚ ਬਾਹਰ ਹੋ ਰਿਹਾ ਮੈਂ?
ਨਹੀਂ ਹੋ ਰਿਹਾ।
ਨਹੀਂ ਹੋ ਰਿਹਾ। ਚਲੋ, ਵਾਈਡ ਐਂਗਲ ਕਰਿਆ ਹੋਇਆ। ਅੱਛਾ,
ਹਲਕਾ ਜਿਹਾ ਹੀ ਕਰਿਆ।
ਚਲੋ ਹੁਣ ਆਪਾਂ
ਸਿਆਣੇ ਬੰਦੇ ਦਾ ਫਰਜ਼ ਹੁੰਦਾ ਹੈ ਵੀ ਫਟਾਫਟ ਕਾਹਲੀ ਕਾਹਲੀ ਕਰਨਾ ਆ ਕੇ। ਮੈਂ ਆਈ ਮਹਾਲੇ ਤਿਆਰ ਹੋਣੇ, ਜਦੋਂ ਮੈਂ ਦੇਖਿਆ ਹਾਲੇ ਤਾਂ ਇਨੂੰ ਜਿਹਾ ਚੱਕੀ ਫਿਰੇ ਕੁੜੀ, ਫਿਰ ਦੋ ਬੋਲਤੇ ਸ਼ਬਦ।
ਚੱਲੀਏ ਚੱਲੀਏ।
ਕਿੱਥੇ ਪਹੁੰਚ ਗਏ ਆਪਾਂ?
ਡਰਾਈਵਰ ਨੂੰ ਪੁੱਛੋ ਕਿੱਥੇ ਪਹੁੰਚੇ ਆ, ਮੈਨੂੰ ਪੁੱਛ ਰਹੇ ਹੋ? ਹਾਂ, ਡਰਾਈਵਰ ਸਾਹਿਬ ਸਪੈਸ਼ਲੀ ਕਿਉਂ ਬਿਠਾਤੀਆਂ ਤੁਸੀਂ ਵਲੌਗ ਬਣਾਉਣ ਨੂੰ?
ਮੈਨੂੰ ਤਾਂ ਪਤਾ ਹੀ ਹੋਣਾ।
ਦੇਖ ਦੇਖ ਅੱਜ ਕਿਵੇਂ ਖੁਸ਼ ਨੇ। ਉਸ ਦਿਨ ਕੀ ਹੋ ਗਿਆ ਤੁਹਾਨੂੰ?
ਲੜਾਈ।
ਮੈਨੂੰ ਤਾਂ ਕੁਛ ਵੀ ਨਹੀਂ ਹੋਇਆ ਸੀ, ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਜੇ ਮੈਂ ਮਾੜਾ ਜਿਹਾ ਝਿੜਕਦਾ ਤਾਂ ਇਹਦਾ ਪਤਾ ਨਹੀਂ ਕੀ ਹੋ ਜਾਂਦਾ ਫਿਰ।
ਤੂੰ ਬੀਬਾ ਜਿਹਾ ਬਣਾ ਬੈਠਾ।
ਮੈਂ ਨਹਾ ਕੇ ਆਈ ਹਾਂ, ਮੈਨੂੰ ਠੰਡ ਬਹੁਤ ਲੱਗ ਰਹੀ ਆ। ਕਿਸੇ ਤਾਂ ਮੈਂ ਕੰਬਲ 'ਚ ਬੈਠਣਾ ਸੀ, ਫਿਰ ਕਿੱਥੇ ਆਪਾਂ ਹੁਣ ਵਲੌਗ ਬਣਾਉਣਾ ਸੀ, ਤਾਂ ਫਿਰ ਮੈਂ ਵਲੌਗ ਬਣਾਉਣ ਲੱਗ ਗਈ ਪਹਿਲਾਂ।
ਨਹਾ ਕੇ ਲਿਆ ਅੱਜ ਫਾਈਨਲੀ ਹੈ।
ਕਿੰਨੇ ਦਿਨਾਂ ਬਾਅਦ?
ਹਫਤੇ ਬਾਅਦ।
ਮਜ਼ਾਕ ਕਰ ਰਹੀ ਹੈ।
ਹਫਤੇ ਬਾਅਦ ਨਹਾਈ ਆ ਮੈਂ, ਸੱਚ ਬੋਲਦੀ ਆ ਮੈਂ।
ਅੱਛਾ, ਮੈਂ ਤਾਂ ਐਸੇ ਬਰਥਡੇ ਤੇ ਵੀ ਬਰਥਡੇ ਵਾਲੇ ਦਿਨ ਆਏਂਗੀ।
ਸੋਚ ਤਾਂ ਹੀ ਰਹੀ ਸੀ ਬਰਥਡੇ ਵਾਲੇ ਦਿਨ ਨਹਾਵਾਂ, ਵੀ ਚੱਲ ਗੁਰਦੁਆਰੇ ਜਾਊਂਗੀ ਨਹਾ ਕੇ।
ਪ੍ਰੀਤ ਦਾ ਬਰਥਡੇ ਆ ਰਿਹਾ ਬਾਈ ਦਾ ਵੇ, ਠੀਕ ਹੈ।
ਫਿਰ ਮੈਂ ਕਿਹਾ ਚੱਲ ਨਹਾ ਹੀ ਲੈਂਦੀ ਆ।
ਤੁਸੀਂ ਦੱਸੋ ਅਸੀਂ ਕੀ ਦਈਏ ਇਹਨੂੰ, ਛੋਟਾ ਜਿਹਾ ਗਿਫਟ ਕੋਈ।
ਪ੍ਰੀਤ ਦਾ ਬਰਥਡੇ ਹੈਗਾ 26 ਦਾ, ਠੀਕ ਹੈ। ਓਕੇ, ਵਿਸ਼ ਕਰ ਦਿਓ ਪ੍ਰੀਤ ਨੂੰ
ਵਿਸ਼ ਕਰ ਦਿਓ, ਠੀਕ ਹੈ, ਹੈਪੀ ਬਰਥਡੇ ਕਰ ਦਿਓ ਮੈਨੂੰ।
26 ਤਰੀਕ ਨੂੰ।
26 ਨੂੰ ਹੈ ਮੇਰਾ ਬਰਥਡੇ, 26 ਨੂੰ ਹੈ ਮੇਰਾ ਬਰਥਡੇ।
ਹਾਂ ਹਾਂ,
ਹਾਂ, 26 ਨੂੰ ਹੈ ਮੇਰਾ ਬਰਥਡੇ, ਠੀਕ ਹੈ। ਜੇ ਜੋਜੀ ਕਹਿ ਰਹੇ ਨੇ, ਜੇ ਤੁਸੀਂ ਕਹਿ ਰਹੇ ਹੋ 26 ਨੂੰ ਤਾਂ 26 ਨੂੰ ਹੀ ਆ, ਠੀਕ ਹੈ, ਲੋੜ ਨਹੀਂ ਬਸ।
ਹੋਰ ਕਦੋਂ ਆ? 26 ਜਨਵਰੀ।
27 ਨੂੰ ਹੈ ਕਿ 28 ਨੂੰ ਹੈ?
ਉਹ ਦੇਖ 27 ਨੂੰ ਹੈ।
27 ਨੂੰ ਹੈ, 27 ਨੂੰ ਹੈ ਮੈਨੂੰ ਲੱਗਦਾ, 27 ਨੂੰ ਹੈ, 27 ਨੂੰ ਸ਼ਾਇਦ।
ਤੁਹਾਨੂੰ ਤਾਂ ਮੇਰਾ ਹੈਪੀ ਬਰਥਡੇ ਵੀ ਨਹੀਂ ਨਾ ਯਾਦ ਹੁੰਦਾ ਹਰ ਸਾਲ।
ਕਿਹਨੇ ਕਿਹਾ ਹੈ?
ਤੁਸੀਂ ਹਰ ਵਾਰੀ ਕਹਿੰਦੇ ਹੋ 25 ਨੂੰ, 26 ਨੂੰ, 26 ਨੂੰ, 27 ਨੂੰ, 28 ਨੂੰ, 27 ਤਾਂ ਕਦੇ ਕਹੀ ਨਹੀਂ ਤੁਸੀਂ।
ਇੱਕ ਮਿੰਟ, ਇੱਕ ਮਿੰਟ।
ਜਾਂ 26 ਕਹਿੰਦੇ ਹੋ ਜਾਂ ਤੁਸੀਂ 28 ਕਹਿੰਦੇ ਹੋ।
ਪਹਿਲਾ ਗਿਫਟ
ਤੇਰਾ ਬਰਥਡੇ 27 ਦਾ ਕਿ 28 ਦਾ ਹੈ?
27 ਦਾ।
28 ਦਾ ਹੈ। ਝੂਠ ਬੋਲ ਰਹੀ ਹੈ ਕੁੜੀ।
ਕਿਹਦੀ ਸਹੁੰ ਖਾਵਾਂ? ਖਾਵਾਂ ਸਹੁੰ?
28 ਦਾ ਹੈ, 28 ਦਾ, ਮੈਨੂੰ ਪਤਾ 28 ਦਾ।
ਸਹੁੰ ਖਾਵਾਂ? ਇੱਕ ਮਿੰਟ ਸੋ ਮੈਂ ਇੱਕ ਸੈਕਿੰਡ ਲਾ।
28 ਦਾ ਮੈਂ ਝੂਠ ਨਹੀਂ ਮਾਰ।
ਮੈਨੂੰ ਕਿਸੇ ਨੇ ਇਹ ਨਹੀਂ ਕਹਿਣਾ ਸਹੁੰ ਨਹੀਂ ਖਾਣੀ, ਮੈਂ ਸਹੁੰ ਖਾ ਲੈਣੀ ਹੋਣੀ।
ਚੱਲ ਬਰਥਡੇ ਵਾਲੀ ਗੱਲ ਸਾਈਡ ਤੇ ਰੱਖ, ਇਹ ਦੱਸੋ।
ਨਾ ਮੈਂ ਦੱਸ 27 ਦਾ ਕਿ 28 ਦਾ ਪਹਿਲਾਂ ਦੱਸ।
27 ਨੂੰ
ਤੂੰ ਤਾਂ ਮੈਨੂੰ 28 ਨੂੰ ਕਿਹਾ ਸੀ।
28 ਦਾ ਅੰਮੀ ਝੂਠ ਬੋਲ ਰਹੀ ਹੈ, 28 ਦਾ ਹੈ।
ਨਹੀਂ, ਇਹਨੇ ਮੈਨੂੰ ਸੱਚ ਦੱਸਿਆ ਸੀ। ਹਾਂ ਭਾਈ, ਸਹਿਜੇ ਤੇਰੇ ਵਿਚਾਲੇ ਦਿਨ ਹੁੰਦਾ ਹੈ।
ਕਿਹਨੇ ਦੱਸਿਆ ਹੈ?
ਹੈਂ ਵੀ 26 27ਵੇਂ ਦਿਨ ਮੈਂ ਕਹਿੰਦੀ ਨੂੰ ਮਾਂ ਵੀ ਤੂੰ ਬੜਾ ਵਿਚਾਲੇ ਦਿਨ ਜੰਮੀ, ਵੀ ਤੂੰ ਅੱਗੇ ਪਿੱਛੇ ਹੋਈ ਇੱਕ ਅੱਧਾ ਦਿਨ।
ਕੀ 27 ਨੂੰ ਹੈ?
ਹਾਂ, ਫਿਰ 26 ਨੂੰ ਸਭਾ ਸ਼ੁਰੂ ਹੁੰਦੀ ਹੈ।
ਇਹ 28 ਨੂੰ ਇਹਨਾਂ ਨੇ ਕਿਹਾ।
ਹਾਏ, ਅਸੀਂ ਤਾਂ 28 ਨੂੰ ਸਮਝ ਬੈਠੇ ਸੀ। ਹਾਏ ਨਹੀਂ, ਅੱਜ ਤਾਂ ਅੱਗੇ ਬੈਠੇ ਤੈਨੂੰ 28 ਨੂੰ ਦੇਣਾ ਸੀ, ਮਾਸਾ ਲਗਾ ਲਿਆ ਤੇ ਜਨਮ ਦਿਨ ਤਾਂ ਬੋਲਿਆ।
ਸੱਚੀ ਸਹੀ।
ਜੋਜੀ ਗਲਤ ਗੱਲ ਹੈ ਤੁਹਾਡੀ, ਬਹੁਤ ਜ਼ਿਆਦਾ ਗਲਤ ਗੱਲ ਹੈ।
ਹਾਏ
ਮੈਨੂੰ ਤੁਹਾਡਾ ਹੈਪੀ, ਮੈਂ ਨਹੀਂ ਬੁਲਾਉਣਾ ਤੁਹਾਨੂੰ, ਮੈਂ ਨਹੀਂ ਵਲੌਗ ਬਣਾਉਂਦੀ ਹੈਗੀ।
ਮਾਸਾ ਮੈਂ ਤੈਨੂੰ ਮਨਾਇਆ ਨਹੀਂ, ਫਿਰ ਰਸਲ ਗਈ।
ਚੱਲ ਠੀਕ ਹੈ, ਛੱਡੋ ਇਹ ਗੱਲ,
ਇਹ ਤਾਂ ਕੈਮਰਾ ਬੰਦ ਕਰਨ ਤੋਂ ਬਾਅਦ ਤੁਹਾਡਾ ਨਾਲ ਗੱਲ ਹੋਏਗੀ।
ਇਹ ਗੱਲ ਛੱਡ। ਫਿਲਹਾਲ ਇਹ ਦੱਸੋ ਉਸ ਦਿਨ ਕੀ ਹੋ ਗਿਆ ਸੀ?
ਕਿਸ ਦਿਨ
उस दिन क्या हो गया था जिस दिन हम फतेहगढ़ साहब मत्था टेकने जा रहे थे?
ਲੜਾਈ?
ਲੜਾਈ ਕਿਹੜੀ ਹੋਈ ਤੀ?
ਲੜਾਈ ਨਹੀਂ ਹੋਈ, ਮੀਨਸ ਮੰਮੀ ਨਾ ਬਾਰ-ਬਾਰ ਕਹੀ ਜਾ ਰਹੇ ਸੀਗੇ ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ। ਇੱਕ ਵਾਰ ਤਾਂ ਜੋਤ ਜੀ ਤੁਸੀਂ ਬੋਲੇ ਉੱਚੀ ਦੇਣੀ, ਮੰਮੀ ਤੁਸੀਂ ਕਿਉਂ ਇੰਨੀ ਕਾਹਲੀ ਕਰੀ ਹੈ, ਮੱਥਾ ਤਾਂ ਆਪਾਂ ਟੇਕ ਹੀ ਲੈਣਾ ਹੈ। ਫਿਰ ਮੰਮੀ ਫਿਰ ਹਟੇ ਨਾ, ਫਿਰ ਮੰਮੀ ਕੁੜੀ ਜੀ ਨੇ ਲੇਟ ਕਰਾਤਾ, ਇਹ ਕੁੜੀ ਜੀ ਨੇ ਲੇਟ ਕਰਾਤਾ। ਮੰਮੀ ਕਰੀ ਗਏ, ਕਰੀ ਗਏ, ਕਰੀ ਗਏ, ਕਰੀ ਗਏ, ਕਰੀ ਗਏ।
ਮੈਂ ਨਹੀਂ ਐ ਕਿਹਾ ਤੀ ਮਾਂ, ਮੈਂ ਸਵੇਰ ਦੀ ਕੰਮ ਕਾਰ ਕਰਦੀ ਫਿਰਦੀ ਆ ਵੀ ਕੱਲਾ ਮੈਂ ਇਹਨੂੰ ਛੱਡਿਆ ਹੋਇਆ ਤੀ ਵੀ ਬਸ ਪੰਜ ਚਾਰ ਪਰੌਂਠੇ ਲਾ ਕੇ ਉਸ ਤੋਂ ਬਾਅਦ ਵੀ ਤੂੰ ਰੈਡੀ ਹੋ ਜਾ ਹਨਾ।
ਮੈਂ ਆਈ, ਮੈਂ ਦੇਖਿਆ ਰੈਡੀ ਹੋ ਗਈ, ਇਹ ਹਾਲੇ ਵੀ ਫੁੰਮਣ ਜਿਹਾ ਚੱਕੀ ਫਿਰ ਧੋਂਦੀ ਉਹਨੂੰ। ਮੈਂ ਕਿਹਾ ਹਾਲੇ ਤੂੰ ਰੈਡੀ ਨਹੀਂ ਹੋਈ, ਬਸ ਮੈਂ ਇੰਨੀ ਗੱਲ ਕਹਿ
ਅਸੀਂ ਹਾਂ, ਨਾਲੇ ਇੱਕ ਗੱਲ ਹੋਰ, ਮੈਂ ਤਾਂ ਨਹੀਂ ਤਿਆਰ ਹੋਈ ਸੀ ਉਦੋਂ ਕਿਉਂਕਿ ਮੈਂ ਔਰ ਜੋਤ ਜੀ ਬਹੁਤ ਹਾਰਡਲੀ ਮੈਨੂੰ ਲੱਗਦਾ 15-20 ਕੁ ਮਿੰਟ ਸਾਡੀ ਲਗਾਤਾਰ ਗੱਲ ਹੋਈ ਆ। ਅਸੀਂ ਕੋਈ ਬਹੁਤ ਜ਼ਰੂਰੀ ਗੱਲ ਕਰ ਰਹੇ ਸੀ ਦੋਨਾਂ ਨੇ, ਤਾਂ ਮੈਂ ਲੇਟ ਹੋ ਗਈ ਸੀਗੀ ਉਦੋਂ, ਨਹੀਂ ਤਾਂ ਮੈਂ ਛੇਤੀ ਤਿਆਰ ਹੋ ਜਾਣਾ ਸੀ। ਦੂਜੀ ਗੱਲ ਦੂਜੀ ਗੱਲ ਕਿੰਨੀ ਵਾਰ?
ਫਿਰ ਮੈਂ ਤਾਂ ਦੋ ਕੁ ਵਾਰ ਕਿਹਾ ਤੀ, ਦੋ ਕੁ ਵਾਰ ਵੀ ਛੇਤੀ ਨਹੀਂ ਤਿਆਰ ਹੋਈ ਤੂੰ, ਛੇਤੀ ਨਹੀਂ ਤਿਆਰ ਹੋਈ।
ਅਗਲੀ ਵੀਡੀਓ ਬਣਾਉਣੀ ਆ ਆਪਾਂ ਸੱਚ ਬੋਲਣ ਵਾਲੀ ਬਹੂ, ਕਿਉਂਕਿ ਮੈਂ ਹਮੇਸ਼ਾ ਸੱਚ ਬੋਲ ਦਿੰਦੀ ਆ ਤੇ ਮੈਂ ਫਿਰ ਛਿੱਤਰ ਵੀ ਖਾਂਦੀ ਆ ਸੱਚ ਬੋਲ ਕੇ।
ਤੇ ਉਹ ਵੀ ਦੱਸੋ ਜਿਹੜੀ ਫਿਰ ਤੁਸੀਂ ਮੇਰੇ ਵਲੌਗ ਬਣਾ ਰਹੇ ਸੀਗੇ ਤੇ ਮੈਂ ਬੰਦ ਕਰਤਾ ਸੀ ਚੱਕ ਕੇ, ਉਹ ਕਲਿੱਪ ਦਾ ਕੀ ਰਾਜ ਹੈ?
ਹਾਂ, ਮੈਂ ਕਿਹਾ ਕਹਿੰਦਾ,
ਕਿਹਨੇ ਬੰਦ ਕਰਿਆ ਸੀ?
ਮੈਂ ਐਂ ਕਰਕੇ ਬੰਦ ਕਰਤਾ ਜਿਹੜਾ ਐਂ ਐਂ ਕਰਕੇ।
ਮੈਂ ਕਿਹਾ ਵਲੌਗ ਬਣਾ ਲਓ, ਚੱਲ ਬਣਾ ਲਓ ਹਨਾ। ਪਹਿਲਾਂ ਇਹ ਕਹਿੰਦਾ ਵਲੌਗ ਬਣਾ ਲਓ, ਪ੍ਰੀਤ ਨੂੰ ਕਿਹਾ ਵਲੌਗ ਬਣਾ ਲੈ, ਇਹਨੂੰ ਕਿਹਾ ਖਾਣੀ ਕੀ ਕਿਹਾ ਤੈਨੂੰ, ਇਹਨੂੰ ਕੀ ਕਿਹਾ ਤੀ ਦੱਸ ਕੀ ਕਿਹਾ।
ਤੂੰ ਦੱਸ ਕੁੜੀਏ, ਕਿਉਂ ਬੰਦ ਕਰੀ ਸੀ ਮੈਂ?
ਇਹ ਕਹਿੰਦੇ ਵਲੌਗ ਬਣਾ ਲਓ, ਮੈਂ ਕਿਹਾ ਬਣਾ ਲਓ।
ਫਿਰ
ਫਿਰ ਕਹਿੰਦੇ ਹੱਸ, ਮੈਂ ਕਿਹਾ ਮੈਨੂੰ ਹਾਸਾ ਆ ਨਹੀਂ ਰਿਹਾ। ਕਹਿੰਦੇ ਹੱਸ ਤਾਂ ਵੀ, ਮੈਂ ਕਿਹਾ ਮੈਨੂੰ ਨਹੀਂ ਹਾਸਾ ਆ ਰਿਹਾ। ਰਹਿਣ ਦੋ ਫਿਰ, ਕਹਿੰਦੇ ਨਾ ਬਣਾਓ, ਬਸ ਇਹੀ ਗੱਲ ਹੋਈ।
ਫਿਰ ਮੈਂ ਗੁੱਸੇ ਹੋ ਗਿਆ।
ਫਿਰ ਇਹ ਗੁੱਸੇ ਹੋ ਗਏ। ਫਿਰ ਮੈਂ ਇਹਨਾਂ ਨੂੰ ਮਨਾਇਆ 3-4 ਮਿੰਟ, ਜਦੋਂ ਦੇਖਿਆ ਹੁਣ ਨਹੀਂ ਮੰਨ ਰਹੇ, ਫਿਰ ਮੈਂ ਕਿਹਾ ਠੀਕ ਹੈ ਬਈ। ਫਿਰ ਮੈਂ ਵੀ ਬੈਠੀ ਰਹੀ ਗੁੱਸੇ ਹੋ ਕੇ ਐਵੇਂ।
ਫਿਰ ਐਵੇਂ ਐਵੇਂ ਕਰਕੇ ਬਸ ਵਗ ਗਈ।
ਕਿੰਨੀ ਕੁ ਲੰਬੀ ਚੱਲੀ ਲੜਾਈ ਤੁਹਾਡੀ?
ਥੋੜ੍ਹੀ ਲੰਬੀ ਚੱਲੀ ਸੀ, ਐਂ ਤਾਂ ਗੁਰਦੁਆਰੇ ਜਾ ਕੇ ਠੀਕ ਹੋ ਗਿਆ ਸੀ ਲੰਗਰ ਦੇਖ ਕੇ।
ਅੱਛਾ, ਵਲੌਗ ਨਹੀਂ ਬਣਾਇਆ ਫਿਰ?
ਨਹੀਂ, ਦਰਅਸਲ ਨਾ ਭੁੱਖ ਸਾਨੂੰ ਬਹੁਤ ਲੱਗੀ ਹੋਈ ਸੀ, ਰੋਡ ਖਾਇਆ ਵੀ ਨਹੀਂ ਸੀਗਾ ਨਾ ਸਵੇਰ ਦਾ ਕੁਛ, ਤਾਂ ਅਸੀਂ ਰਸਤੇ 'ਚ ਫਿਰ ਲੰਗਰ ਲੱਗਿਆ ਹੋਇਆ ਸੀ ਦੁੱਧ ਦਾ ਔਰ ਉਹਦਾ ਬਿਸਕਿਟਸ ਦਾ, ਫਿਰ ਉਹ ਵਾਲੇ ਉਹ ਅਸੀਂ ਖਾਏ ਸੀ, ਉਹ ਤੋਂ ਸਾਡੀ ਬੋਲਚਾਲ ਹੋ ਗਈ ਸੀਗੀ।
ਲੰਗਰ ਨਹੀਂ ਬਣਾਇਆ, ਮੈਂ ਕਿਹਾ ਵਲੌਗ ਨਹੀਂ ਬਣਾਇਆ।
ਫਿਰ ਵਲੌਗ ਤਾਂ ਨਹੀਂ ਬਣਾਇਆ ਕਿਉਂਕਿ ਤੁਸੀਂ ਕਿਹਾ ਕਿ ਹੁਣ ਬਣਾਉਣਾ ਹੀ ਨਹੀਂ ਹੈ ਵਲੌਗ।
ਨਹੀਂ, ਮੈਂ ਕਿਹਾ ਵਲੌਗ ਬਣਾ ਲੈ ਮੁੰਡਿਆ, ਮੈਨੂੰ ਪਤਾ ਮੁੰਡਾ ਕਹਿੰਦਾ ਤੂੰ ਸਰਦਾ ਨਾਲ ਮੱਥਾ ਟੇਕਣਾ ਕਿ ਵਲੌਗ ਬਣਾਉਣਾ ਹੈ ਉਰੇ, ਐਂ ਕਿਹਾ ਤੈਂ।
ਉਹ ਫਿਰ ਮੇਰਾ ਮਨ ਚੇਂਜ ਹੋ ਗਿਆ। ਫਿਰ ਮੇਰਾ ਮਨ ਐ ਹੋ ਗਿਆ ਸੀ ਯਾਰ ਵੀ ਚੱਲ ਕਾਹਨੂੰ, ਹੁਣ ਬਾਬੇ ਨੇ ਆਪ ਇਸ਼ਾਰਾ ਦਿੱਤਾ ਵੀ ਵਲੌਗ ਨਹੀਂ ਬਣਾਉਣਾ ਤਾਂ ਨਹੀਂ ਬਣਾਉਣਾ, ਠੀਕ ਆ। ਤਾਂ ਜਿੰਨੀ ਕਲਿੱਪ ਬਣੀ ਸੀ।
ਫਿਰ ਜਦੋਂ ਮੈਂ ਨਾ ਫਿਰ ਉਹ ਤਾਂ ਗੱਲ ਤਾਂ ਕੰਪਲੀਟ ਹੋਈ ਨਹੀਂ ਹੈਗੀ, ਜਦੋਂ ਫਿਰ ਮੰਮਾ ਮੈਨੂੰ ਕਹੀ ਗਏ ਕਿ ਤਿਆਰ ਹੋ ਜਾ, ਤਿਆਰ ਹੋ ਜਾ, ਕਹੀ ਗਏ, ਕਹੀ ਗਏ, ਕਹੀ ਗਏ। ਫਿਰ ਤੁਸੀਂ ਵੀ ਚੁੱਪ ਕਰਾ, ਪਾਪਾ ਨੇ ਵੀ ਕਰਾਇਆ, ਤਾਂ ਵੀ ਮੰਮੀ ਚੁੱਪ ਹੀ ਨਹੀਂ ਕਰ ਰਹੇ, ਕਿਉਂਕਿ ਜਦੋਂ ਕਿਤੇ ਜਾਣਾ ਹੁੰਦਾ ਨਾ ਫਿਰ ਪਤਾ ਨਹੀਂ ਕਿ ਮੰਮਾ ਆਟੋਮੈਟਿਕ ਕਿਵੇਂ ਔਨ ਹੋ ਜਾਂਦੇ ਨੇ, ਫਿਰ ਉਹ ਨਿਕਲਦੇ ਹੋਏ ਹੀ ਚੁੱਪ ਕਰਦੇ ਨੇ।
ਕਾਹਲੀ ਕਾਹਲੀ ਹੋ ਜਾਂਦੀ ਫਿਰ ਮੈਨੂੰ ਵੀ ਛੇਤੀ ਛੇਤੀ।
ਫਿਰ ਉਸ ਤੋਂ ਬਾਅਦ ਨਾ ਫਿਰ ਮੈਨੂੰ
ਕਿਵੇਂ ਔਨ ਹੋ ਜਾਂਦੇ ਨੇ।
ਹਾਂ,
ਖਿੱਚ ਚੜ੍ਹ, ਫਿਰ ਮੈਨੂੰ ਗੁੱਸਾ ਚੜ੍ਹ ਗਿਆ ਵੀ ਮੰਮੀ ਤਾਂ ਹਟ ਹੀ ਨਹੀਂ ਰਿਹਾ, ਹਟ ਹੀ ਨਹੀਂ ਰਿਹਾ। ਫਿਰ ਮੈਂ ਕੀ ਕੀਤਾ, ਤਿਆਰ ਤਾਂ ਮੈਂ ਸੀਗੀ, ਕੱਪੜੇ ਵੀ ਮੈਂ ਪਾਏ ਹੋਏ ਸੀਗੇ।
ਹੂੰ।
ਫਿਰ ਮੈਂ ਕੀ ਕੀਤਾ, ਮੈਂ ਆਪਦੀ ਸ਼ਾਲ ਚੱਕੀ, ਆਪਦਾ ਉੱਪਰ ਉਹ ਚੱਕਿਆ, ਇੱਕ ਅੱਪਰ ਜਿਹਾ ਪਾ ਰਿਹਾ ਸੀ, ਮੈਂ ਉਹਨੂੰ ਇੱਥੇ ਬਾਂਹ 'ਤੇ ਟੰਗ ਕੇ ਮੈਂ ਜਾ ਕੇ, ਬਾਲ ਖੁੱਲੇ ਸੀਗੇ, ਸਿਰ ਬਾਹਿਆ ਨਹੀਂ ਸੀਗਾ, ਜਾ ਕੇ ਉੱਥੇ ਬਾਹਰ ਖੜ ਗਈ।
ਗੱਡੀ ਦੇ ਪਿੱਛੇ ਖੜ ਗਈ ਜਾ ਕੇ।
ਮਤਲਬ ਮੇਨ ਗੱਲ ਇਹ ਹੈ ਵੀ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਇਹ ਬਹੁਤ ਪਿਆਰ ਨਾਲ ਰਹਿੰਦੀਆਂ ਨੇ, ਰਹਿੰਦੀਆਂ ਨੇ ਪਿਆਰ ਨਾਲ, ਪਰ ਲੜਦੀਆਂ ਵੀ ਨੇ ਕਦੇ ਕਦੇ, ਠੀਕ ਆ। ਪਰ ਇਹਨਾਂ ਦੀ ਲੜਾਈ ਜ਼ਿਆਦਾ ਟਾਈਮ ਲੰਬੀ ਚੱਲਦੀ ਨਹੀਂ, ਅੱਧਾ ਘੰਟਾ, ਪੌਣਾ ਘੰਟਾ ਜਾਂ ਘੰਟਾ, ਠੀਕ ਆ?
ਯੈਸ।
ਲੜਾਈ ਕਾਹਨੂੰ ਤੀ ਉਹ ਤਾਂ ਹੁਣ ਜਿਵੇਂ ਸਿਆਣਾ ਬੰਦਾ ਨੀ ਬੋਲੀ ਜਾਂਦਾ
ਲੜਾਈ ਨਹੀਂ ਸੀ, ਗੁੱਸੇ ਹੋ ਗਈ ਸੀ, ਗੁੱਸੇ।
ਠੀਕ ਹੈ,
ਮੂੰਹ ਨਾਲ ਨਹੀਂ ਲੜੇ ਸੀਗੇ, ਬਟ ਗੁੱਸੇ ਹੋ
ਜਿਵੇਂ ਸਿਆਣਾ।
ਕੋਈ ਨਾ, ਲੜਾਈ ਤਾਂ ਤੁਹਾਨੂੰ ਮੈਂ ਦਿਖਾਊਂ ਕਿਸ ਦਿਨ ਜੇ ਮੈਂ ਆਪਣੀ ਆਈ ਤੇ ਆ ਗਿਆ।
ਗਈ ਸੀ ਮੈਂ।
ਦੋਨਾਂ ਨੂੰ, ਇਹਨਾਂ ਨੂੰ ਕਹਿ ਰਿਹਾ, ਠੀਕ ਹੈ?
ਫੇਰ ਕੀ ਕਰੇਗਾ ਤੂੰ?
ਦੱਸ ਤੁਹਾਨੂੰ ਬਸ ਮੈਂ।
ਤੂੰ ਲੜੇਗਾ, ਅਸੀਂ ਤਾਂ ਕੈਮਰਾ ਔਨ ਰੱਖਾਂਗੇ ਇਹਦੀ, ਇਹ ਤਾਂ ਲਾਈਵ ਭਰ ਲੱਗ ਜਾਂਦੀ।
ਅੱਛਾ, ਤੇ ਮੈਂ ਕੁਝ ਕਹਿਣਾ ਸੀ, ਮੈਂ ਭੁੱਲ ਗਿਆ ਐਕਚੁਅਲੀ।
ਜਨਮ ਦਿਨ ਸੱਚੀ ਸਾਨੂੰ 28 ਦਾ ਲੱਗ ਰਿਹਾ ਸੀ ਬੇਟਾ, ਵੈਸੇ ਸੱਚੀ 27 ਦਾ ਕਸਮ ਦੀ ਗੱਲ, ਸਾਨੂੰ 28 ਦਾ ਲੱਗ ਰਿਹਾ ਸੀ ਮੈਨੂੰ ਤਾਂ, ਇਹਨੂੰ ਪਤਾ ਨਹੀਂ ਮੈਨੂੰ ਤਾਂ
ਮੈਂ ਇਸ ਤੋਂ ਇਲਾਵਾ ਵੀ ਕੁਝ ਕਹਿਣਾ ਸੀ ਯਾਰ, ਇਸ ਤੋਂ ਇਲਾਵਾ ਵੀ ਕੁਝ ਕਹਿਣਾ ਸੀ ਮੈਂ। ਤੇ
ਇਹਨਾਂ ਨੂੰ ਦੱਸੂ ਪਤਾ ਮੈਂ ਬਾਅਦ ਚੋਂ ਚੰਗੀ ਤਰ੍ਹਾਂ।
ਵਲੌਗ ਬੰਦ ਨਾ ਕਰੀਏ, ਮੈਂ ਕਹਿੰਦਾ।
ਜਾਂਦੇ ਰਹਿਣ।
ਹਾਂ, ਇਸ ਨੂੰ ਲਾਈਕ ਕਰ ਦਿਓ, ਕਮੈਂਟ ਕਰ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਕੇ ਆਲ ਤੇ ਕਰ ਲਿਓ, ਠੀਕ ਹੈ? ਮੀਂਹ ਪੈ ਰਿਹਾ, ਇਸ ਸਰਦੀਆਂ ਦਾ ਪਹਿਲਾ ਮੀਂਹ ਹੈ, ਠੀਕ ਹੈ?
ਮੀਂਹ ਤਾਂ ਹਲੇ ਪਏਗਾ,
ਚੱਲ ਠੀਕ ਆ, ਮਿਲਦੇ ਹਾਂ। ਮੇਰੇ ਵਾਸਤੇ ਮੈਨੂੰ ਆਲ ਦਾ ਬੈਸਟ,
ਮੀਂਹ ਤਾਂ ਹਲੇ ਪਏਗਾ। ਜਿਵੇਂ ਵੀਡੀਓ 'ਚ ਪਿਆ ਸੀ ਨਾ ਕੱਲ ਮੀਂਹ, ਉਵੇਂ ਪਏਗਾ ਅੱਜ।
ਮੈਨੂੰ ਆਲ ਦਾ ਬੈਸਟ ਕਿਹਾ, ਠੀਕ ਹੈ ਸਾਰੇ।
ਆਈ ਮੀਂਹ ਤਾਂ ਪਏਗਾ। ਤੁਸੀਂ ਅੰਦਰ ਆਓ ਇੱਕ ਮਿੰਟ ਮੇਰੇ ਕੋਲੇ, ਦੇਖਿਓ ਤੁਸੀਂ ਮੀਂਹ ਪੈਂਦਾ।
Bye bye.
ਕਰੋ ਬੰਦ ਇਹਨੂੰ, ਕਰੋ ਬੰਦ ਕਰੋ, ਮੈਂ ਮੀਂਹ ਪਵਾਉਣਾ ਤੇ।